ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਪਿੰਡ ਨੌਰੰਗਪੁਰ ਤੇ ਗੁਲਪੁਰ ਸਿੰਬਲੀ ਤੋਂ ਸਾਰੇ ਸਾਡੇ ਜਿਹੜੀ ਸ਼ਿਵ ਗੋਰਾ ਸਮਿਤੀ ਹੈ, ਉਹਨਾਂ ਨੇ ਮੈਨੇਜਮੈਂਟ ਕਰਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਣੀ ਮਹੇਸ਼ ਉੱਥੇ ਲੰਗਰ ਲਈ ਜਾ ਰਹੇ ਨੇ, ਲੰਗਰ ਉੱਥੇ ਲਗਾਉਣਾ ਹੈ ਨਾ। ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਭੋਲੇ ਸ਼ੰਕਰ ਦੇ ਅੱਗੇ ਪ੍ਰਾਰਥਨਾ ਹੈ, ਭੋਲੇ ਸ਼ੰਕਰ ਦੀ ਸਮਿਤੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਤੇ ਸਾਡੀ ਸਮਿਤੀ ਜਿਹੜੀ ਆ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਲੰਗਰ ਲਾਣੇ ਇਹ ਕੋਈ ਛੋਟੇ ਕੰਮ ਨਹੀਂ ਹੁੰਦੇ। ਲੰਗਰ ਉਹਨਾਂ ਪਿੰਡਾਂ ਦੇ ਵਿੱਚੋਂ ਲੱਗਦੇ ਆ ਜਿਹੜੇ ਪਿੰਡ ਰੱਬ ਨੂੰ ਮੰਨਣ ਵਾਲੇ ਹੁੰਦੇ ਆ, ਜਿਹੜੇ ਭੋਲੇ ਸ਼ੰਕਰ ਨੂੰ ਮੰਨਦੇ ਆ। ਇਹਨਾਂ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਲੋਕੀ ਜਿਹੜੇ ਆ ਮਣੀ ਮਹੇਸ਼ ਦੀ ਯਾਤਰਾ ਕਰਦੇ ਆ, ਭੋਲੇ ਸ਼ੰਕਰ ਦੇ ਉੱਥੇ ਦਰਸ਼ਨ ਕਰਦੇ ਆ ਔਰ ਜਿਹੜੇ ਜਿਹੜੇ ਵੀ ਲੋਕੀ ਉੱਥੋਂ ਆਸ਼ੀਰਵਾਦ ਲੈ ਕੇ ਆਉਂਦੇ ਆ, ਉਹ ਹਮੇਸ਼ਾ ਆਪਣੀ ਲਾਈਫ ਦੇ ਵਿੱਚ ਅਗਾਂਹ ਵੱਧਦੇ ਆ। ਤੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਜਾਓ, ਵਧੀਆ ਅੱਛੇ ਤਰੀਕੇ ਨਾਲ ਜਾਓ। ਪਹਾੜ ਦਾ ਸਾਰਾ ਏਰੀਆ, ਜਿਹੜੀ ਯਾਤਰਾ ਕਰਨੀ ਹੈ, ਚਾਹੇ ਨੌਜਵਾਨ ਮੁੰਡੇ ਮੋਟਰਸਾਈਕਲਾਂ 'ਤੇ ਜਾਂਦੇ ਆ, ਕੋਈ ਕਾਰਾਂ 'ਤੇ ਜਾਂਦੇ ਆ, ਬਿਲਕੁਲ ਹੋਸ਼ੋ ਹਵਾਸ ਦੇ ਵਿੱਚ ਜਾਣਾ ਚਾਹੀਦਾ, ਤੀਰਥ ਯਾਤਰਾ ਕਰਨੀ ਚਾਹੀਦੀ ਹੈ। ਤੇ ਮੈਂ ਫਿਰ ਭੋਲੇ ਸ਼ੰਕਰ ਅੱਗੇ ਪ੍ਰਾਰਥਨਾ ਕਰਦਾ, ਜਿੰਨੇ ਵੀ ਸਾਡੇ ਦੇਸ਼ ਦੇ ਨਿਵਾਸੀ ਨੇ, ਭੋਲੇ ਸ਼ੰਕਰ ਦੇ ਜਿੰਨੇ ਵੀ ਸਾਧਕ ਨੇ, ਸਾਰਿਆਂ ਦੇ ਉੱਤੇ ਭੋਲੇ ਸ਼ੰਕਰ ਦੀ ਮਿਹਰ ਬਣੀ ਰਵੇ, ਸਾਰੇ ਠੀਕ ਰਹਿਣ, ਸਭ ਦਰੁਸਤ ਰਹਿਣ, ਇਹ ਮੇਰੀ ਕਾਮਨਾ ਹੈ। ਬੋਲ ਭੋਲੇ ਸ਼ੰਕਰ ਭਗਵਾਨ ਕੀ ਜੈ।